ਨੌਜਵਾਨ ਗੁਰਵਿੰਦਰ ਸਿੰਘ ਦੀ ਭੇਦਭਰੇ ਹਾਲਾਤਾਂ ਵਿੱਚ ਗੁੰਮ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ, ਪਰ ਪਰਿਵਾਰ ਵੱਲੋਂ ਆਪਣੇ ਜਵਾਈ ਅਤੇ ਹੋਰਨਾਂ ਉੱਪਰ ਕਥਿਤ ਤੌਰ ਤੇ ਕਤਲ ਕਰਕੇ ਲਾਸ਼ ਨੂੰ ਖੁਰਦ-ਬੁਰਦ ਕਰਨ ਦੇ ਦੋਸ਼ ਲਗਾਏ ਜਾ ਰਹੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਨੌਜਵਾਨ ਦੇ ਪਿਤਾ ਰਤਨ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਸੋਲਾਂ ਅਕਤੂਬਰ ਨੂੰ ਘਰੋਂ ਗਿਆ ਸੀ। ਉਹਨਾਂ ਦੱਸਿਆ ਕਿ ਮੇਰੀ ਪੁੱਤਰੀ ਦਾ ਵਿਆਹ ਦਸ ਮਹੀਨੇ ਪਹਿਲਾਂ ਹੋਇਆ ਸੀ। ਸਾਡਾ ਜਵਾਈ ਆਪਣੀ ਭੈਣ ਦੇ ਮੇਰੇ ਪੁੱਤਰ ਨਾਲ ਨਾਜਾਇਜ਼ ਸਬੰਧਾਂ ਤੇ ਸ਼ੱਕ ਕਰਦਾ ਸੀ, ਜਿਸ ਨੂੰ ਲੈ ਕੇ ਮੇਰੀ ਪੁੱਤਰੀ ਦਾ ਸਹੁਰਾ ਪਰਿਵਾਰ ਪੁੱਤਰੀ ਦੀ ਮਾਰ ਕੁਟਾਈ ਕਰਦੇ ਸਨ ਤੇ ਜਿਸ ਦਾ ਕਈ ਵਾਰ ਮੋਹਤਬਰ ਆਗੂਆਂ ਵੱਲੋਂ ਰਾਜੀਨਾਮਾ ਵੀ ਕਰਵਾਇਆ ਗਿਆ ਸੀ, ਪਰ ਸਾਡਾ ਜਵਾਈ ਮੇਰੇ ਪੁੱਤਰ ਨਾਲ ਰੰਜਿਸ਼ ਰੱਖਦਾ ਸੀ ਤੇ ਸੋਲਾਂ ਅਕਤੂਬਰ ਨੂੰ ਉਸ ਵੱਲੋਂ ਆਪਣੀ ਭੈਣ ਕੋਲੋਂ ਫੋਨ ਕਰਵਾ ਕੇ ਸਾਡੇ ਪੁੱਤਰ ਨੂੰ ਬੁਲਾ ਕੇ ਉਸ ਦਾ ਕਤਲ ਕਰਕੇ ਲਾਸ਼ ਨੂੰ ਖੁਰਦ-ਬੁਰਦ ਕੀਤਾ ਗਿਆ ਹੈ। ਕੀ ਇਹ ਪੂਰੀ ਖਬਰ, ਆਓ ਸੁਣਦੇ ਹਾਂ।
ਮੇਰੇ ਬ੍ਰਦਰ ਨਾਲ ਮੈਂ ਬਾਂਗੋਵਾਣੀ ਵਿਆਹੀ ਆ, ਪ੍ਰਭਜੋਤ ਸਿੰਘ ਵੱਲ, ਜਿਹਨੇ ਮਾਰਿਆ ਮੇਰੇ ਭਰਾ ਨੂੰ। ਤੇ ਮੇਰੀ ਨਨਾਣ ਦੇ ਨਾਲ ਉਹਦੀ, ਮੈਨੂੰ ਨਹੀਂ ਪਤਾ ਕਿ ਮੇਰੀ ਨਨਾਣ ਦੇ ਨਾਲ ਮੇਰੇ ਵੀਰ ਦੀ ਗੱਲ ਚੱਲਦੀ ਕਿ ਨਹੀਂ ਚੱਲਦੀ, ਇਸ ਗੱਲ 'ਚ ਮੈਨੂੰ ਨਹੀਂ ਪਤਾ। ਦੋ ਤਰੀਕ ਤੇ ਪਤਾ ਲੱਗਾ ਇਸ ਗੱਲ ਦਾ ਨਾ, ਦੋ ਤਰੀਕ ਤੋਂ ਲੈ ਕੇ ਪੂਰੀ ਸੰਘਰਸ਼ ਕੀਤੀ, ਪਲਾਨ ਬਣਾਉਂਦੇ ਰਹੇ ਵੀ ਤੇਰੇ ਭਰਾ ਨੂੰ ਅਸੀਂ ਖਤਮ ਕਰ ਦੇਣਾ ਵਾ। ਮੈਨੂੰ ਵੀ ਇਹਨਾਂ ਨੇ ਬਹੁਤ ਟੌਰਚਰ ਕੀਤਾ, ਬਹੁਤ ਜ਼ਿਆਦਾ, ਵੀ ਤੇਰੇ ਪਿਓ ਨੂੰ ਮਾਰ ਦੇਣਾ ਵਾ, ਤੇਰੀ ਮਾਂ ਨੂੰ ਮਾਰ ਦੇਣਾ, ਨਹੀਂ ਤੇ ਆਪਣਾ ਭਰਾ ਜਿਹੜਾ ਤੂੰ ਇੱਥੇ ਪੇਸ਼ ਕਰਵਾ। ਤੇ ਮੈਨੂੰ ਕਹਿੰਦੇ ਰਹੇ ਆ ਵੀ ਤੈਨੂੰ ਜਾਨੋਂ ਖਤਮ ਕਰਨਾ, ਤੇਰੇ ਭਰਾ ਦੇ ਨਾਲ ਹੀ ਤੈਨੂੰ ਜਾਨੋਂ ਖਤਮ ਕਰਨਾ ਵਾ। ਤੇ ਦੋ ਵਾਰੀ ਸਾਡੇ ਘਰ ਇਹਨਾਂ ਬੰਦੇ ਵੀ ਪਵਾਏ ਨੇ ਇੱਥੇ ਵੀ ਜਾਂ ਤੇਰੇ ਪਿਓ ਨੂੰ ਖਤਮ ਕਰਵਾ ਦੇਣਾ, ਆਪਣੇ ਪਿਓ ਨੂੰ ਕਹਿ ਦਰਖਾਸਤਾਂ ਨਾ ਜੇ ਜਿੰਨੀਆਂ ਦਰਖਾਸਤਾਂ ਹੁੰਦੀਆਂ ਲਾਚਾ। ਤੇ ਬਾਅਦ ਵਿੱਚ ਮੈਂ ਤੇਰਾਂ ਨੂੰ ਇਹਨਾਂ ਮੇਰੀ ਮਾਰ ਕਟਾਈ ਕੀਤੀ ਆ, ਬਹੁਤ ਜ਼ਿਆਦਾ ਕੀਤੀ ਆ, ਮੇਰੀ ਸੱਸ ਸਤਵੰਤ ਕੌਰ ਨੇ ਪ੍ਰਭਜੋਤ ਸਿੰਘ ਦੇ ਨਾਲ ਕੀਤੀ ਆ। ਤੇ ਬਾਅਦ ਉਹਦੇ ਤੋਂ ਬਾਅਦ ਇਹ ਡਿਊਟੀ ਚਲ ਗਿਆ। ਇਹਨੇ ਮੈਨੂੰ ਫੇਰ ਰਾਤ, ਉਸੇ ਰਾਤ ਹੀ ਮੈਨੂੰ ਇਹਨੇ ਫੋਨ ਕੀਤਾ, ਤੇਰੇ ਕੋਲ ਫੋਨ ਸਵੇਰੇ ਖੋਇਆ ਜਾਣਾ, ਗੱਡੀ ਦੇ ਵਿੱਚ ਸ਼ਰਾਬ ਨਹੀਂ ਪਈ, ਗੱਡੀ ਦੇ ਵਿੱਚ ਪੈਟਰੋਲ ਪਿਆ ਤੇ ਤੇਰਾ ਕੰਮ ਤੇਰੇ ਭਰਾ ਦੇ ਨਾਲ ਹੀ ਹੋਣਾ। ਤੇ ਮੇਰੀ ਸੱਸ ਕਹਿੰਦੀ ਰਹੀ ਆ ਕਿ ਡੈੱਡ ਬੋਡੀ ਜਿਹੜੀ ਆ ਇਹਦੇ ਭਰਾ ਦੀ ਇਹਦੇ ਸਾਹਮਣੇ ਲਿਆ ਕੇ ਸ- ਉਹਨੂੰ ਤੜਪ, ਮਤਲਬ ਕਿ ਉਹਨੂੰ ਇੰਨਾ ਕਿ ਮਾਰਨਾ, ਉਹਨੂੰ ਤਸੀਹੇ ਦੇ ਦੇ ਕੇ ਮਾਰਨਾ, ਤੇ ਮਾਰਨਾ ਵੀ ਤੇਰੇ ਸਾਹਮਣੇ ਤੇ ਬਾਅਦ ਚ ਤੇਰਾ ਵੀ ਨਾਲ ਹੀ ਉਹਦੇ ਨੰਬਰ ਲੱਗਣਾ। ਇੰਨਾ ਮੈਨੂੰ ਤੰਗ ਕਰਦੇ ਰਹੇ।
ਇਹ ਜੇ ਵੀ ਸਾਡੀ ਬੇਟੀ ਮਨਪ੍ਰੀਤ ਕੌਰ ਪ੍ਰਭਜੋਤ ਪਿੰਡ ਬਾਂਗੋਵਾਣੀ ਦੇ ਨਾਲ ਵਿਆਹੀ ਆ। ਇਹਨਾਂ ਦਾ ਕਾਫੀ ਦੇਰ ਤੋਂ ਝਗੜਾ ਚੱਲਦਾ ਸੀ, ਇਹਨੂੰ ਰਾਜੀਨਾਮਾ ਕਰਕੇ ਘਰ ਲੈ ਜਾਂਦੇ ਰਹੇ ਆ। ਇਸੇ ਆਧਾਰ ਤੇ ਇਹਨਾਂ ਕੀ ਆ, ਸਾਡੇ ਬੱਚੇ ਨੂੰ ਸ਼ੱਕ ਤੋਂ ਬੁਲਾ ਕੇ ਤੇ ਇਹਦਾ ਕਤਲ ਕੀਤਾ ਗਿਆ। ਅਕਤੂਬਰ ਦੀ ਘਟਨਾ ਜੇ।
ਕੀ ਹੋਇਆ ਬਾਕੀ ਜੀ?
ਬਾਕੀ ਉਸ ਤੋਂ ਬਾਅਦ ਇਹਨਾਂ ਅਸੀਂ ਸਾਨੂੰ ਸਤਾਰਾਂ ਤਰੀਕ ਨੂੰ ਪਤਾ ਲੱਗਾ, ਅਸੀਂ ਪੁਲਿਸ ਪਾਰਟੀ ਲਾ ਕੇ ਘੁੰਮਣਾ ਤੋਂ ਇਹਨਾਂ ਦੇ ਘਰ ਵਿੱਚ ਤਾਲੇ ਲੱਗੇ ਹੋਏ ਤੇ ਇਹਨਾਂ ਦੇ ਸੁੱਚ ਆਫ ਆਏ। ਉਹ ਤੋਂ ਸਿੱਧ ਇਹ ਹੋਇਆ ਵੀ ਵਾਕਿਆ ਇਹਨਾਂ ਕੁਛ ਕੀਤਾ ਹੈ। ਸਾਨੂੰ ਸਵੇਰੇ ਕਿਤੇ ਆਪਣੇ ਗੁਪਤ ਸੂਚਨਾ ਵਾਲਿਆਂ ਨੇ ਦੱਸਿਆ ਵੀ ਤੁਹਾਡੇ ਬੰਦੇ ਦਾ ਇਹ ਕੰਮ ਕਤਲ ਹੋ ਗਿਆ। ਉਸ ਤੋਂ ਬਾਅਦ ਅਸੀਂ ਪੁਲਿਸ ਪਾਰਟੀ ਲੈ ਕੇ ਘੁੰਮਣੀ, ਘੁੰਮਣ ਵਾਲਿਆਂ ਨੇ ਕੀ ਹੈ ਸਾਨੂੰ ਫਿਰ ਇਸ ਚੀਜ਼ ਦਾ ਪਤਾ ਕਰਕੇ ਦਿੱਤਾ ਵੀ ਘਰ ਨੂੰ ਤਾਲੇ ਲੱਗੇ ਆ ਤੇ ਇਹਨਾਂ ਦੇ ਸੁੱਚ ਆਫ ਵੀ ਆਏ ਆ। ਉਹਨਾਂ ਸਾਡੇ ਬੇਟੇ ਦੀ ਲੋਕੇਸ਼ਨ ਵੀ ਕਢਾਈ ਤੇ ਲੋਕੇਸ਼ਨ ਸਾਡੀ ਨਿਕਲੀ ਆ ਕਲਾਨੌਰ, ਸਾਢੇ ਨੌ ਵਜੇ ਸੁੱਚ ਆਫ ਹੋਇਆ ਰਾਤ ਨੂੰ ਇਹਦਾ।
ਨਹੀਂ, ਜਿਹੜਾ ਤੁਹਾਡਾ ਜਵਾਈ ਸੀ ਤੁਹਾਡੇ ਬੇਟੇ ਨਾਲ ਕਿਸ ਗੱਲੋਂ ਲੈ ਕੇ ਰੰਜਿਸ਼ ਰੱਖਦਾ?
ਇਹ ਸ਼ੱਕ ਕਰਦਾ ਹੋਵੇ ਆਪਣੇ ਭੈਣ ਦੇ ਆਧਾਰ ਤੇ, ਸਾਨੂੰ ਤਾਂ ਇਸ ਚੀਜ਼ ਦਾ ਪਤਾ ਹੀ ਬਾਅਦ ਚ ਨਹੀਂ ਲੱਗਾ ਵੀ ਉਹ ਗੱਲ ਹੈ ਜਾਂ ਨਹੀਂ ਆਇਆ। ਉਸੇ ਨਾਲ ਰੰਜਿਸ਼ ਆ ਕੇ ਇਹਨੂੰ ਪ੍ਰਭਜੋਤ ਸਿੰਘ, ਕੁਲਦੀਪ ਸਿੰਘ, ਕੁਲਵਿੰਦਰ ਕੌਰ ਤੇ ਸਤਵੰਤ ਕੌਰਾਂ ਦੇ ਮਾਤਾ ਚੌਂ ਜਣਾਂ ਰਲ ਕੇ ਇਹਦਾ ਕਹਿੰਦੇ ਕਤਲ ਕੀਤਾ ਗਾ।
ਉੱਨੀ ਦਸ ਤਰੀਕ ਨੂੰ ਨਾ ਮੈਂ ਮੁਕੱਦਮਾ ਦਰਜ ਰਜਿਸਟਰ ਕੀਤਾ ਸੀ। ਰਤਨ ਸਿੰਘ ਵੱਲੋਂ ਮੈਨੂੰ ਇੱਕ ਸਟੇਟਮੈਂਟ ਦਿੱਤੀ ਗਈ ਸੀ ਵੀ ਮੇਰਾ ਬੱਚਾ ਗੁਰਵਿੰਦਰ ਸਿੰਘ ਜਿਹੜਾ ਨਾ, ਉਹਦੇ ਆਪਣੇ ਰਿਸ਼ਤੇਦਾਰੀ ਦੇ ਵਿੱਚ ਅਹ ਆਪਣੀ ਰਿਸ਼ਤੇਦਾਰੀ ਦੇ ਵਿੱਚ ਨਾ ਕਿਸੇ ਨਾਲ ਲਾਗ ਡਾਟ ਸੀਗੀ ਤੇ ਉਹਨਾਂ ਨੇ ਨਾ ਉਹਨੂੰ ਹਿਰਾਸਤ 'ਚ ਰੱਖਿਆ, ਕਿਤੇ ਨਜਾਇਜ਼ ਚੁੱਕ ਕੇ ਲੈ ਗਏ ਆ। ਤੇ ਉਹ ਤੋਂ ਬਾਅਦ ਇਹਨਾਂ ਨੇ ਉੱਨੀ ਤੋਂ ਬਾਅਦ ਮੁੜ ਕੇ ਫਿਰ ਇਹਨਾਂ ਨੇ ਮੇਰੇ ਕੋਲ ਇੱਕ ਸਟੇਟਮੈਂਟ ਦੁਬਾਰਾ ਵੱਖਰੀ ਦਰਜ ਕਰਾਈ ਵੀ ਮੇਰੇ ਮੁੰਡੇ ਨੂੰ ਅਗਵਾ ਕਰ ਲਿਆ ਇਹਨਾਂ ਨੇ, ਮਾਰ ਦੇਣ ਦੀ ਨੀਤ ਨਾਲ, ਮੈਨੂੰ ਸ਼ੱਕ ਹੈ ਵੀ ਇਹਨਾਂ ਮਾਰ ਦੇਣਾ। ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਚਾਰ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਆ ਤੇ ਚੌਂ ਬੰਦਿਆਂ ਦੇ ਵਿੱਚੋਂ ਤਿੰਨ ਬੰਦਿਆਂ ਦੀਆਂ ਅਰੈਸਟਾਂ ਪੈ ਚੁੱਕੀਆਂ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਗੁਰਵਿੰਦਰ ਬਾਰੇ ਪੁੱਛਗਿੱਛ ਚੱਲ ਰਹੀ ਆ। ਦੋਸ਼ੀ ਸਾਡੇ ਕੋਲ ਮਾਰਦੇ ਆ ਤੇ ਕੋਈ ਨਹੀਂ, ਉਹ ਅੱਜ ਭਲਕੇ ਅਸੀਂ ਕਲੀਅਰ ਕਰ ਦੇਣਾ ਵਾ ਵੀ ਕੀ ਗੱਲ ਹੋਈ ਸੀ, ਕੀ ਨਹੀਂ।